ਹੈਗਾ ਕਿ ਨਾਮ ਦਾ, ਮੈਂ ਬੈਸਟ ਹਾਂ, ਮੈਂ ਜ਼ਿਆਦਾ ਕਰਦਾ ਜਾਂ ਮੇਰਾ ਨਾਮ ਜ਼ਿਆਦਾ ਵਿਕਦਾ।
Tokra TV ਵਾਲੇ ਹਰਜੀਤ ਤੇ ਸ਼ਰਨ ਇੱਕ ਦੂਜੇ ਨਾਲੋਂ ਕਿਉਂ ਹੋਏ ਅਲੱਗ? ਕਿਉਂ ਦੋਨਾਂ ਨੇ ਆਪਣੇ ਆਪਣੇ ਚੈਨਲ ਬਣਾ ਲਏ ਤੇ ਹੁਣ ਇਕੱਠੇ ਨਜ਼ਰ ਨਹੀਂ ਆਉਂਦੇ? ਦੱਸਾਂਗੇ ਤੁਹਾਨੂੰ ਵੀਡੀਓ ਦੇ ਵਿੱਚ। Tokra TV ਵਾਲੇ ਹਰਜੀਤ ਨੇ ਦੱਸਿਆ ਕਿ ਅਲੱਗ ਹੋਣ ਦਾ ਕਾਰਨ ਇੱਕ ਹੀ ਸੀਗਾ ਕਿ ਸ਼ਰਨ ਨੂੰ ਲੱਗ ਗਿਆ ਸੀਗਾ ਕਿ ਸਭ ਤੋਂ ਵੱਧ ਮੇਰਾ ਨਾਮ ਬਣਿਆ ਹੋਇਆ ਹੈ, ਜੋ ਵੀ ਗੱਲਬਾਤ ਹੈ ਚੈਨਲ ਦੇ ਵਿੱਚ ਜਾਂ ਵਿਊ ਆਉਂਦੇ ਨੇ, ਉਹ ਮੇਰੇ ਕਰਕੇ ਹੀ ਆਉਂਦੇ ਨੇਗੇ। Tokra TV ਉੱਤੇ ਜੋ ਵੀਡੀਓ ਆਉਂਦੀ ਸੀ, ਉਸ ਦੇ ਵਿੱਚ ਸ਼ਰਨ ਨੂੰ ਸੀਗਾ ਕਿ ਮੈਂ ਸਭ ਤੋਂ ਵੱਧ ਸੋਹਣੀ ਐਕਟਿੰਗ ਕਰਦਾ ਤੇ ਲੋਕ ਮੈਨੂੰ ਦੇਖ ਕੇ ਹੀ ਵਿਊ ਦਿੰਦੇ ਨੇ ਤੇ ਜੋ ਵੀ ਵੀਡੀਓ ਮੈਂ ਲਿਖਦਾਗਾ, ਉਹ ਮੈਂ ਹੀ ਲਿਖਦਾਗਾ। ਇਹ ਸਭ ਗੱਲਾਂ ਬਾਤਾਂ ਹੋਈਆਂ। ਲਾਸਟ ਦੇ ਵਿੱਚ ਹਰਜੀਤ ਨੇ ਇਹ ਵੀ ਦੱਸਿਆ ਕਿ ਜਦੋਂ ਮੇਰਾ ਤੇ ਸ਼ਰਨ ਦਾ ਨਿਬੇੜਾ ਹੋਇਆ ਤਾਂ ਸ਼ਰਨ ਨੇ ਮੈਨੂੰ ਕਿਹਾ ਕਿ ਤੂੰ ਆਪਣੇ ਪਿਤਾ ਨੂੰ ਬੁਲਾ ਲਈਂ, ਕਿਉਂਕਿ ਹਰਜੀਤ ਦੇ ਮਾਤਾ ਮਰੇ ਹੋਏ ਨੇ, ਤੇ ਸ਼ਰਨ ਨੇ ਆਪਣੇ ਮਾਤਾ ਪਿਤਾ ਦੋਨਾਂ ਨੂੰ ਬੁਲਾਇਆ ਤੇ ਉਸ ਤੋਂ ਬਾਅਦ ਇਹ ਕਿਹਾ ਕਿ ਤੈਨੂੰ ਕੀ ਲੋੜ ਪੈ ਗਈ ਸੀ ਕਿ ਮੈਨੂੰ ਪੁੱਛ ਕੇ ਚੈਨਲ ਬਣਾਇਆ ਸੀਗਾ। ਛੋਟੀ ਜਿਹੀ ਕਲਿੱਪ ਤੁਹਾਨੂੰ ਲਾਸਟ ਤੇ ਵੀ ਦਿਖਾਵਾਂਗੇ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਆ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
ਸੀਗਾ ਕਿ ਇਹਨਾਂ ਨੂੰ ਪੁੱਛ ਕੇ ਚੈਨਲ ਬਣਾਇਆ ਸੀਗਾ, ਉਹ ਗੱਲ ਹੀ ਮੁੱਕ ਜਾਂਦੀ। ਫਿਰ ਮੈਂ ਕਿਹਾ ਨਹੀਂ।